you oh.

ਨੂੰ ਕਿੰਨਾ ਸਾਲ ਹੋ ਗਏ ਮੇਰਾ ਮਾਤਾ ਜੀ ਨੂੰ 10 ਸਾਲ ਹੋ ਗਏ ਹਰ ਮਹੀਨੇ ਰੋਣ ਤੋਂ ਬਿਨਾਂ ਜੀ ਆ ਰਿਹਾ ਹਾਂ ਮੈਂ ਬਹੁਤ ਸਾਰੇ ਗੱਲਾਂ ਕਰੀਏ ਤੰਗ ਬੰਦਾ ਹੈ ਗੈਰ ਦਾ ਹੈ ਬਕਰ ਮਾਤਕਾਰ ਹੈ मतिलबु गुरू देवर पातशाही माता देव जीकाशाड़ी समूह संगत लखाइनि वाहि ਹਾਂਜੀ ਬੱਬਈ ਅੱਜ ਚਲੋ ਅੱਜ ਜੂਸੂ ਕੀ ਮੈਸੇਜ ਆ ਜਾਂਦੇ ਹੋ ਅੱਜ ਇੱਕ ਮਿੰਟ ਅੱਜ ਜੂਸੂ ਕੀ ਮੈਸੇਜ ਆ ਜਾਂਦੇ ਹੋ ਉਹ ਸੁਣੋ ਅਸੀਂ ਮੈਸੇਜ ਕਰਦੇ ਆ ਕਿ ਜੋ ਸਮੇਂ ਦੇ ਵਿਕਾਸਕ ਜੋ ਅੱਜ ਸੰਭਲ ਚੱਲ ਰਿਹਾ ਸਮਾ ਬਹੁਤ ਧਿਆਨ ਨਾਲ ਜਿਹੜਾ ਚੱਲ ਰਿਹਾ ਹੈ ਉਹਦੇ ਜਿਹੜੇ ਆ ਨੌਜਵਾਨ ਬਹੁਤ ਇਹਨਾਂ ਦੇ ਉੱਤੇ ਭਰਦੀਆਂ ਮਾਲ ਚੜਪਾਈ ਉਹ ਸਮੇਂ ਤੋਂ ਰਸੂਤ ਹੋਇਆ ਸਾਰੇ ਗੁਰੂ ਦੇ ਗੁਰੂ ਦੇ ਉੱਤੇ ਬੰਦਿਆ ਕਰੋ ਔਰ ਗੁਰੂ ਦੇ ਅਸਥਾਨੀ ਉੱਤੇ ਜਾ ਕੇ ਕੋਸ਼ਿਸ਼ਾ ਕੋਸ਼ਿਸ਼ ਉਹਨੇ ਸੁਜੇਰਪੁਰ ਦਿਆ ਕਰੋ ਉਹ ਵੀ ਸੇਵਾ ਬਿੰਦੀ ਆਪ ਨੂੰ ਕਰਿਆ ਕਰੋ ਐਤਵਾਰ ਸੰਗਤਾਂ ਨੂੰ ਉਹ ਵੀ ਸਮਾਪੂਰ ਕੰਮ ਤੋਂ ਨਹੀਂ ਸੰਗਤ ਦੇ ਵਿੱਚ ਗੁਰੂ ਦੇ ਉੱਤੇ ਜਾ ਕਰਕੇ ਗੁਰੂ ਦੇ ਚਰਪੰਨ ਸੇ ਕਰਿਆ ਕਰੋ ਗੁਰੂ ਦੇ ਚਰਨਾਵਾਂ ਆਸਰੇ ਕਰਿਆ ਕਰੋ ਉਹਨੂੰ ਕੋਣਾ ਸਾਡੀ ਜੱਸੀ ਦੇ ਬਾਹਰ ਪਕੜ ਕਰਦੇ ਉਹਨੂੰ ਕੋਣਾ ਜਿਸ ਦੇ ਨਾਲ ਸਾਡੀ ਰਾਖੀ ਕਰਨੇ ਲੈ ਸਾਰੇ ਡੂਟਰ ਨੂੰ ਨੌਨ ਲਗ ਸਭ ਸਮਝ ਗਈ ਅੱਜ ਵੀ ਇਹ ਬੇਨਤੀ ਕਰਦਾ ਹਾਂ ਸਾਰੇ ਮੂਲੀ ਹਾਲੋ ਹਾਲੋ ਰਿਵਾ ਮਸ਼ੀਦਾਂ ਜਾਣਦੇਗਾ ਆ ਗਿਆ ਬੜਾ ਸੋਹਣਾ ਸਮਾਂ ਲੱਗ ਰਿਹਾ ਹੈ ਜੋ ਨੌਜਵਾਨ ਸਰਬ ਸਭਾ ਸਾਰੇ ਭਾਗ ਕਿਹੜਾ ਬੋਲ ਗਿਆ ਉਹਨੂੰ ਵੀ ਆ ਪਰ ਬੱਸ ਕਿਹਦਾ ਆ ਗਿਆ ਬਾਬਾ ਦੀਪ ਸਿੰਘ ਜਿਹੜਾ ਸਾਰਿਆਂ ਦੇ ਸਿਰ ਤੇ ਮੇਰਾ ਪ੍ਰਭੂ ਆ ਗਿਆ ਆ ਗਿਆ ਆ ਗਿਆ ਉਹ ਵੀ ਤੇ ਉਹ ਰੇਡਾ ਸਾਰਿਆਂ ਨੂੰ ਗਾ ਵਾਸਤੇ ਮਲਬੁੱਦੀ ਦਾ ਨਿਸ਼ਕਰਨ ਦਾ ਵਾਸਤੇ ਸਤਲੋ ਤਾਲਾ ਕਰਦੇ ਰਹੇ ਇਸੇ ਤਰ੍ਹਾਂ ਗੁਰੂ ਘਰ ਦੀ ਸੇਵਾ ਕਰਦੇ ਰਹੇ ਇਸੇ ਤਰ੍ਹਾਂ ਸੰਗਤਾਂ ਦੇ ਨਾਲ ਚੱਲਦੇ ਰਹੇ ਔਰ ਆਉਣ ਵਾਲੇ ਸਮੇਂ ਦੇ ਵਿੱਚ ਵੱਧ ਤੋਂ ਵੱਧ ਇਹ 11 ਸਜਾਉਂ ਤੇ ਗੁਰੂ ਵਾਲੇ ਬਣਨ ਗੁਰੂ ਗਰੀਬਨ ਵਾਹਿਗੁਰੂ ਸਾਹਿਬ ਦਾ ਸਾਰੇ ਦੇਸ਼ ਤੇ ਵੀਰ ਪ੍ਰਿਆਤ੍ਰਾ ਕਰਨ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੋਲੇ ਬੋਲੇ ਸੋਨਹਾਰ ਵਾਹਿਗੁਰੂ ਜੀ ਕਾ